ਸੋ ਸਾਡੇ ਨਾਲ ਅ, ਸਾਡੇ ਬਹੁਤ ਹੀ ਸਤਿਕਾਰਯੋਗ ਅ, ਸੇਵਾ ਮੁਕਤ ਅਧਿਆਪਕ ਸੀਤਲ ਸਿੰਘ ਜੀ ਗੁੰਨੋਪੁਰੀ ਸਾਡੇ ਨਾਲ ਹਾਜ਼ਰ ਨੇ। ਲੰਮਾ ਸਮਾਂ ਇਹਨਾਂ ਨੇ ਸੇਵਾਵਾਂ ਦਿੱਤੀਆਂ ਨੇ ਸਿੱਖਿਆ ਵਿਭਾਗ ਨੂੰ। ਅ, ਸੀਤਲ ਸਿੰਘ ਜੀ, ਤੁਸੀਂ ਇਸ ਅਧਿਆਪਕ ਦਿਵਸ ਦੀ ਮਹੱਤਤਾ ਨੂੰ ਕਿਵੇਂ ਵੇਖਦੇ ਹੋ?
ਅਹ ਧੰਨਵਾਦ ਜੀ। ਮੈਂ ਸਭ ਤੋਂ ਪਹਿਲਾਂ ਇਹ ਦੱਸ ਦਿਆਂ ਵੀ ਸਾਡੇ ਸਾਬਕਾ ਰਾਸ਼ਟਰਪਤੀ ਸਰਵਪੱਲੀ ਡਾਕਟਰ ਰਾਧਾ ਕ੍ਰਿਸ਼ਨ ਜੀ ਦੇ ਇਹ ਜਨਮ ਦਿਨ ਨੂੰ ਸਨਮੁਖ ਰੱਖ ਕੇ ਇਹ ਮਤਲਬ ਇਹ ਜਿਹੜਾ ਟੀਚਰ ਡੇ ਹੈ ਉਹ ਮਨਾਇਆ ਜਾਂਦਾ, ਕਿਉਂਕਿ ਉਹ ਆਪ ਇੱਕ ਵੱਡੇ ਵਿਦਵਾਨ ਤੇ ਅਧਿਆਪਕ ਰਹੇ ਸੀਗੇ ਤੇ ਉਹਨਾਂ ਦੇ ਨਾਂ ਦੇ ਉੱਤੇ ਹਰ ਸਾਲ ਹੀ ਇਹ ਪੰਜ ਸਤੰਬਰ ਨੂੰ ਜਿਹੜਾ ਟੀਚਰ ਡੇ ਮਨਾਇਆ ਜਾਂਦਾ। ਇਸ ਦਿਨ ਅਧਿਆਪਕਾਂ ਦੇ ਨਾਂ ਦੇ ਉੱਤੇ ਦਿਮਾਗ ਸਨਮਾਨ ਦਿੱਤੇ ਜਾਂਦੇ ਆ, ਉਹਨਾਂ ਦਾ ਮਾਣ ਸਨਮਾਨ ਵਧਾਇਆ ਜਾਂਦਾ ਤਾਂ ਕਿ ਉਹਨਾਂ ਦੀ ਸਮਾਜ ਵਿੱਚ ਜਿਹੜੀ ਹੈ ਉਸ ਇੱਜ਼ਤ ਜਿਹੜੀ ਆ ਬਣੀ ਰਵੇ,
ਉਹ ਉਤਸ਼ਾਹ ਵਧਾਉਣ ਦਾ।
ਉਤਸ਼ਾਹ ਵਧਾਇਆ ਜਾਂਦਾ।
ਇਸ ਅ, ਸਨਮਾਨ ਦੇ ਵਿੱਚ ਅ, ਬਹੁਤ ਸਾਰੀਆਂ ਅ, ਆਪਣੇ ਸਾਡੀਆਂ ਜਥੇਬੰਦੀਆਂ ਨੇ ਜਾਂ ਸਰਕਾਰਾਂ ਨੇ ਉਹ ਅਧਿਆਪਕਾਂ ਨੂੰ ਸਨਮਾਨ ਦਿੰਦੀਆਂ। ਕੀ ਤੁਸੀਂ ਚਾਹੁੰਦੇ ਹੋ ਕਿ ਇਸ ਮਾਨ ਸਨਮਾਨ ਦਾ ਕੋਈ ਕ੍ਰਾਈਟੇਰੀਆ ਹੋਵੇ ਜਾਂ ਕੋਈ ਅ, ਅਧਿਆਪਕਾਂ ਦਾ ਉਤਸ਼ਾਹ ਵਧਾਉਣ ਵਾਸਤੇ ਕੋਈ ਨਗਦ ਰਾਸ਼ੀ ਵੀ ਦਿੱਤੀ ਜਾਵੇ?
ਅਹ ਵੱਖ-ਵੱਖ ਜ- ਜਥੇਬੰਦੀਆਂ, ਸਰਕਾਰ ਵੀ ਕਰਦੀ ਹੈ ਤੇ ਵੱਖ-ਵੱਖ ਜਥੇਬੰਦੀਆਂ ਵੀ ਇਹਨੂੰ ਆਪਣੇ ਢੰਗ ਨਾਲ ਸੈਲੀਬ੍ਰੇਟ ਕਰਦੀਆਂ ਵਾ ਤੇ ਅਧਿਆਪਕਾਂ ਦੀ ਜਿਹੜੀ ਚੋਣ ਕਰਦੀਆਂ। ਅਧਿਆਪਕਾਂ ਦੀ ਚੋਣ ਹਮੇਸ਼ਾ ਪਾਰਦਰਸ਼ੀ ਹੋਣੀ ਚਾਹੀਦੀ ਆ, ਕਿਉਂਕਿ ਜੇ ਪਾਰਦਰਸ਼ੀ ਹੋਏਗੀ ਤੇ ਦੂਜੇ ਅਧਿਆਪਕਾਂ ਨੂੰ ਵੀ ਉਤਸ਼ਾਹ ਮਿਲਦਾ ਹੈ, ਤੇ ਜੇ ਚੋਣ ਪਾਰਦਰਸ਼ੀ ਨਾ ਹੋਏ, ਸਿਫਾਰਸ਼ੀ ਹੋਏ, ਤੇ ਫਿਰ ਉਹ ਦੂਜਿਆਂ ਦਾ ਜਿਹੜਾ ਮਨੋਬਲ ਜਿਹੜਾ ਡਿੱਗਦਾ ਹੈ। ਤੇ ਜਿਹੜਾ ਕੁਝ ਜਿਹੜਾ ਜਥੇਬੰਦੀਆਂ ਕਈ ਅਧਿਆਪਕਾਂ ਦੇ ਜਿਹੜੇ ਚ- ਚੋਣ ਕਰਦੀਆਂ, ਉਹ ਵੈਸੇ ਕਾਫੀ ਜ਼ਿਆਦਾ ਪਾਰਦਰਸ਼ੀ ਹੁੰਦੀ ਹੈ ਤੇ ਉਹਦੇ ਨਾਲ ਦੂਜਿਆਂ ਅਧਿਆਪਕਾਂ ਨੂੰ ਉਤਸ਼ਾਹ ਮਿਲਦਾ ਹੈ ਵੀ ਕਿ- ਕਿ- ਵੀ ਚੰਗਾ ਕਰੀਏ, ਬਿਹਤਰ ਕਰੀਏ।
ਸੋ ਸਰਦਾਰ ਸੀਤਲ ਸਿੰਘ ਜੀ ਹੋਣਾਂ ਦਾ ਕਹਿਣਾ ਕਿ ਇਹ ਜਿਹੜਾ ਅਧਿਆਪਕ ਸਨਮਾਨ ਦਿਵਸ ਆ, ਇਹ ਜਿਹੜਾ ਸਨਮਾਨ ਆ ਬਿਨਾਂ ਕਿਸੇ ਸਿਫਾਰਿਸ਼ ਜਾਂ ਭਾਈ ਭਤੀਜਾਵਾਦ ਤੋਂ ਅ, ਅੱਗੇ ਜਾ ਕੇ ਮਿਲਣਾ ਚਾਹੀਦਾ। ਸੋ ਅੱਜ ਦੇ ਦਿਨ ਦੇ ਉੱਤੇ ਅ, ਕਲਮ ਨਿਊਜ਼ ਤੋਂ ਕੁਲਦੀਪ ਸਿੰਘ ਜਾਫਲਪੁਰ, ਪਿੰਡ ਗੁੰਨੋਪੁਰ ਤੋਂ ਧੰਨਵਾਦ ਸਹਿਤ। ਉਸ ਤੋਂ ਅੱਜ ਅਧਿਆਪਕ ਦਿਵਸ ਆ। ਅਧਿਆਪਕ ਦਿਵਸ ਦੇ ਮੌਕੇ ਤੇ ਜਿੱਥੇ ਅਧਿਆਪਕਾਂ ਨੂੰ ਬਹੁਤ ਚਾਅ ਹੁੰਦਾ, ਮਲ੍ਹਾਰ ਹੁੰਦਾ, ਉਹਨਾਂ ਦੇ ਸਤਿਕਾਰ ਦਾ ਦਿਨ ਹੁੰਦਾ, ਪਰ ਉਸ ਦੇ ਨਾਲ ਨਾਲ ਬਹੁਤ ਸਾਰੇ ਵਿਦਿਆਰਥੀ ਜਿਹੜੇ ਇਹਨਾਂ ਅਧਿਆਪਕਾਂ ਕੋਲੋਂ ਵਿੱਦਿਆ ਦਾ ਚਾਨਣ ਗ੍ਰਹਿਣ ਕਰਦੇ ਆ, ਉਹਨਾਂ ਦੇ ਦਿਲ ਵਿੱਚ ਵੀ ਇਸ ਦਿਨ ਨੂੰ ਮਨਾਉਣ ਦਾ ਇੱਕ ਵੱਡਾ ਮਨੋਰਥ, ਵੱਡਾ ਜਿਹੜਾ ਵਾ ਚਾਅ ਹੁੰਦਾ। ਸੋ ਇਸੇ ਤਰ੍ਹਾਂ ਹੀ ਕੁਝ ਵਿਦਿਆਰਥੀਆਂ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਗੁੰਨੋਪੁਰ ਦੇ ਵਿੱਚ ਇਸ ਛੋਟੇ ਜਿਹੇ ਉਦਮ ਦੇ ਨਾਲ ਅਧਿਆਪਕ ਦਿਵਸ ਦੀ ਸੈਲੀਬ੍ਰੇਸ਼ਨ ਦਾ ਮੌਕਾ ਦਿੱਤਾ। ਸੋ ਸਾਡੇ ਨਾਲ ਇੱਕ ਵਿਦਿਆਰਥਣ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਉਹ ਅਧਿਆਪਕ ਦਿਵਸ ਨੂੰ ਅਹ, ਕਿਵੇਂ ਦੇਖਦੇ ਆ ਤੇ ਉਹਨਾਂ ਨੂੰ ਇਹਦੇ ਬਾਰੇ ਕਿੰਨਾ ਕੁ ਗਿਆਨ ਆ। ਬੇਟਾ, ਕੀ ਨਾਂ ਤੁਹਾਡਾ?
ਸਰ, ਗਗਨਜੋਤ ਕੌਰ।
ਗਗਨਜੋਤ ਕੌਰ, ਅਹ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ?
B B A second year, third sem.
Very good. ਤੁਸੀਂ ਇੱਕ ਸਕਿੱਲ ਐਜੂਕੇਸ਼ਨ ਦੇ ਵਿੱਚ ਚਲੇ ਗਏ ਹੋ, ਗ੍ਰੈਜੂਏਸ਼ਨ ਦੇ ਵਿੱਚ ਚਲੇ ਗਏ ਹੋ।
ਹਾਂਜੀ ਸਰ।
ਅੱਛਾ, ਤੁਸੀਂ ਆਪਣੀ ਪ੍ਰਾਇਮਰੀ ਦੀ ਔਰ ਸੈਕੰਡਰੀ ਦੀ ਜਿਹੜੀ ਆ ਐਜੂਕੇਸ਼ਨ ਲਈ ਆ, ਉਦੋਂ ਤੁਹਾਨੂੰ ਅਧਿਆਪਕਾਂ ਨੂੰ ਬਹੁਤ ਨੇੜੇ ਹੋ ਕੇ ਜਾਣਨ ਦਾ ਮੌਕਾ ਮਿਲਿਆ।
ਹਾਂਜੀ।
ਤੁਸੀਂ ਆਪਣੇ ਅਧਿਆਪਕਾਂ ਨੂੰ ਆਪਣਾ ਆਈਡੀਅਲ ਵੀ ਮੰਨਦੇ ਹੋਵੋਗੇ।
ਹਾਂਜੀ।
ਸੋ ਕੁਝ ਕੋਈ ਅਧਿਆਪਕ ਹੋਊਗਾ ਜਿਹੜੇ ਤੁਹਾਡਾ ਆਈਡੀਅਲ ਹੋਊਗਾ, ਜਾਂ ਅਧਿਆਪਕਾਂ ਦੇ ਸਮੁੱਚੇ ਕਿੱਤੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਜਦੋਂ ਮੈਂ ਪ੍ਰਾਇਮਰੀ ਸਕੂਲ ਦੇ ਵਿੱਚ ਸੀਗੀ, ਸਰਦਾਰ ਮਨਜੀਤ ਸਿੰਘ ਜੀ, ਇਹ ਸਾਡੇ ਸਕੂਲ ਦੇ ਟੀਚਰ ਹੁੰਦੇ ਰਹੇ ਆ ਤੇ ਇਹ ਸਾਡੇ ਮਤਲਬ ਕਿ ਵਧੀਆ ਮੋਟੀਵੇਟ ਕਰਦੇ ਰਹੇ ਆ।
ਹੂੰ। ਹੂੰ।
ਉਸ ਤੋਂ ਬਾਅਦ ਚ ਸੈਕੰਡਰੀ ਸਕੂਲ ਦੇ ਵਿੱਚ ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸੈਦੋਵਾਲ ਖੁਰਦ ਚਲੀ ਗਈ, ਜਿੱਥੇ ਕਿ ਸਾਰੇ ਟੀਚਰ ਬਹੁਤ ਵਧੀਆ ਸੀਗੇ। ਲਵਦੀਪ ਸਰ ਨੇ ਬਹੁਤ ਵਧੀਆ ਗਾਈਡ ਕੀਤਾ, ਸੰਜੀਵ ਸਰ ਨੇ, ਪ੍ਰਿੰਸੀਪਲ ਸਰ ਨੇ, ਸਾਰੇ ਟੀਚਰਸ ਨੇ ਬਹੁਤ ਵਧੀਆ ਗਾਈਡ ਕੀਤਾ। ਫਿਰ ਮੈਂ ਕਾਮਰਸ ਰੱਖੀ ਪਲੱਸ ਵਨ ਪਲੱਸ ਟੂ ਚ ਐਸਡੀ ਕਾਲਜ। ਉਸ ਤੋਂ ਬਾਅਦ 'ਚ ਹੁਣ ਮੈਂ ਬੀਬੀਏ ਐਮਜੀਐਮ ਕਰਦੀ ਪਈ ਹਾਂ।
ਤੁਹਾਨੂੰ ਹਰ ਸਟੇਜ ਦੇ ਉੱਤੇ, ਹਰ ਸਟੈਂਡਰਡ ਦੇ ਉੱਤੇ ਜਿਹੜਾ ਅਧਿਆਪਕਾਂ ਦਾ ਇੱਕ ਭਰਵਾਂ ਸਹਿਯੋਗ ਮਿਲਿਆ।
ਹਾਂਜੀ।
ਇਸ ਤੋਂ ਇਲਾਵਾ ਅਧਿਆਪਕਾਂ ਨੇ ਵਿੱਦਿਆ ਤੋਂ ਇਲਾਵਾ ਕੋਈ ਮੋਰੈਲਿਟੀ ਦੇ ਤੌਰ ਤੇ, ਫਿਜ਼ੀਕਲ ਤੌਰ ਤੇ ਜਾਂ ਸੋਸ਼ਲ ਤੌਰ ਦੇ ਉੱਤੇ ਵੀ ਤੁਹਾਨੂੰ ਗਾਈਡ ਕੀਤਾ?
ਸਰ, ਸਾਰਾ ਕੁਝ ਦੱਸਿਆ, ਇਹਨਾਂ ਦੀ ਬਦੌਲਤ ਹੀ ਅੱਜ ਆਪਾਂ ਬੀਬੀਏ ਕਰਦੇ ਪਏ ਹਾਂ।
ਤੇ ਅੱਜ ਟੀਚਰਸ ਡੇ ਆ, ਟੀਚਰ ਡੇ ਨੂੰ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ ਔਰ ਤੁਹਾਡੇ ਉਦਮ ਦੇ ਨਾਲ ਤੁਹਾਡੇ ਬਹੁਤ ਜਿਹੜੇ ਫੇਵਰਿਟ ਟੀਚਰ ਆ ਜਾਂ ਤੁਹਾਡੇ ਗਾਰਡੀਅਨਸ ਆ, ਉਹ ਇਕੱਠੇ ਹੋਏ ਆ, ਤਾਂ ਅੱਜ ਦੇ ਦਿਨ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਐਕਚੁਅਲੀ ਨਾ ਮੈਂ ਦੋ ਸਾਲ ਟੀਚਰਸ ਡੇ ਸੈਲੀਬ੍ਰੇਟ ਨਹੀਂ ਕੀਤਾ ਪੁਰਾਣੇ ਟੀਚਰਸ ਦੇ ਨਾਲ, ਤੇ ਉਹ ਆਪਾਂ ਇੱਕ ਹਿਸਾਬ ਦਾ ਸਰਪ੍ਰਾਈਜ਼ ਹੀ ਰੱਖਿਆ ਤੇ ਆਪਾਂ ਸਿੱਧਾ ਆ ਕੇ ਸਰ ਨੂੰ ਬੋਲਤਾ, ਤੇ ਉਹ ਕਿਸੇ ਨੂੰ ਕੋਈ ਆਈਡੀਆ ਨਹੀਂ ਹੈਗਾ ਕਿ ਆਪਾਂ ਆ ਰਹੇ ਹਾਂ। ਯਕਦਮ ਹੀ ਸਾਰੇ ਇਕੱਠੇ ਹੋ ਗਏ, ਸਾਰੇ ਖੁਸ਼ ਵੀ ਹੋ ਗਏ, ਸਾਰਿਆਂ ਨੂੰ ਟਾਈਮ ਬਾਅਦ ਮਿਲੇ, ਵਧੀਆ ਵੀ ਲੱਗਾ।
ਸੋ ਇੱਕ ਵਾਰੀ ਆਪਣਾ ਨਾਮ ਫੇਰ ਦੱਸ ਦਿਓ ਸਾਰਿਆਂ ਨੂੰ।
ਗਗਨਜੋਤ ਕੌਰ।
ਸੋ ਗਗਨਜੋਤ ਨੇ ਬੜੇ ਹੀ ਸੰਖੇਪ ਤੇ ਨੱਪੇ ਤੁਲੇ ਸ਼ਬਦਾਂ ਦੇ ਵਿੱਚ ਅੱਜ ਦੇ ਪ੍ਰੋਗਰਾਮ ਦੇ ਉੱਤੇ ਜਿਹੜੀ ਆਪਣੀ ਪ੍ਰਤੀਕਿਰਿਆ ਵੀ ਦਿੱਤੀ ਆ ਔਰ ਆਪਣੀ ਸੈਲੀਬ੍ਰੇਸ਼ਨ ਨੂੰ ਹੋਰ ਦੁੱਗਣਾ ਕੀਤਾ, ਔਰ ਨਾਲ ਦੀ ਨਾਲ ਗਗਨ ਵੱਲੋਂ ਇਸ ਪ੍ਰੋਗਰਾਮ ਨੂੰ ਮੁਕੰਮਲ ਤੌਰ ਤੇ ਇੱਕ ਸਰਪ੍ਰਾਈਜ਼ ਰੱਖਿਆ ਹੋਇਆ ਅ, ਕਿ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਕਿ ਯਕਦਮ ਕਿਸੇ ਨੂੰ ਖੁਸ਼ੀ ਦੇਣੀ, ਇਹਨੂੰ ਕਹਿੰਦੇ ਆ ਸਰਪ੍ਰਾਈਜ਼। ਸੋ ਗਗਨ, ਬਹੁਤ ਬਹੁਤ ਧੰਨਵਾਦ। ਕੁਝ ਹੋਰ ਵਿਦਿਆਰਥੀ, ਟੀਚਰਸ ਇੱਥੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ।